ਕਹਾਣੀ ਘਰ ਜੁਆਈ। ਇੱਕ ਵਾਰ ਦੀ ਗੱਲ ਹੈ, ਇੱਕ ਮੁੰਡਾ ਸੀ, ਉਹ ਘਰ ਦਾ ਕੰਮ ਬਿਲਕੁਲ ਹੀ ਨਹੀਂ ਸੀ ਕਰਦਾ। ਜਿਹੜਾ ਵੀ ਉਸ ਨੂੰ ਕੰਮ ਕਿਹਾ ਜਾਂਦਾ, ਉਹ ਨਾ ਕਰਦਾ, ਸਗੋਂ ਵੱਖੋ-ਵੱਖਰੇ ਬਹਾਨੇ ਬਣਾ ਦਿੰਦਾ। ਉਸ ਦੀ ਮਾਂ ਉਹਨੂੰ ਕਦੇ ਬਾਪ ਦੀ ਰੋਟੀ ਦੇਣ ਖੇਤਾਂ ਵਿੱਚ ਭੇਜਦੀ ਤਾਂ ਉਹ ਰਸਤੇ ਵਿੱਚ ਹੀ ਖੇਡਦਾ ਰਹਿੰਦਾ। ਰੋਟੀ ਨੂੰ ਹਰ ਰੋਜ਼ ਦੇਰ ਹੋ ਜਾਂਦੀ ਤੇ ਉਸ ਦਾ ਪਿਓ ਭੁੱਖਾ ਹੀ ਹਲ ਵਾਹੁੰਦਾ ਰਹਿੰਦਾ ਤੇ ਘਰ ਆ ਕੇ ਆਪਣੀ ਘਰਵਾਲੀ ਨਾਲ ਲੜਦਾ ਕਿ ਤੂੰ ਰੋਟੀ ਜਲਦੀ ਨਹੀਂ ਭੇਜਦੀ। ਉਸ ਦੀ ਘਰਵਾਲੀ ਕਹਿੰਦੀ ਕਿ ਮੈਂ ਤਾਂ ਰੋਟੀ ਜਲਦੀ ਹੀ ਭੇਜ ਦਿੰਦੀ ਆਂ, ਪਰ ਮੁੰਡਾ ਰਸਤੇ ਵਿੱਚ ਖੇਡਦਾ ਰਹਿੰਦਾ ਹੈ। ਇੱਕ ਦਿਨ ਜਦ ਉਹ ਮੁੰਡਾ ਪਿਓ ਦੀ ਰੋਟੀ ਲੈ ਕੇ ਗਿਆ ਤਾਂ ਉਹ ਰਸਤੇ ਵਿੱਚ ਖੇਡਦਾ ਰਿਹਾ। ਉੱਪਰੋਂ ਸਿਖਰ ਦੁਪਹਿਰ ਹੋ ਗਈ। ਉਸ ਦਾ ਪਿਓ ਭੁੱਖ ਤੇ ਪਿਆਸ ਨਾਲ ਸਤਾਇਆ ਸੋਚਣ ਲੱਗਾ ਕਿ ਚਲੋ ਜਾ ਕੇ ਦੇਖਦੇ ਆਂ ਮੁੰਡਾ ਕੀ ਕਰਦਾ ਹੈ। ਜਦ ਉਹ ਰਾਹ ਵਿੱਚ ਆਇਆ ਤਾਂ ਮੁੰਡਾ ਰਸਤੇ ਵਿੱਚ ਮਿੱਟੀ ਦੀਆਂ ਢੇਰੀਆਂ ਬਣਾ-ਬਣਾ ਕੇ ਖੇਡਦਾ ਸੀ। ਉਸ ਦੇ ਪਿਓ ਨੂੰ ਬਹੁਤ ਗੁੱਸਾ ਆਇਆ ਤੇ ਉਸ ਨੇ ਮੁੰਡੇ ਨੂੰ ਪ੍ਰਾਣੀਆਂ ਨਾਲ ਕੁੱਟਿਆ। ਮੁੰਡਾ ਰੋਂਦਾ-ਰੋਂਦਾ ਪਿੰਡ ਵੱਲ ਨੂੰ ਦੌੜ ਗਿਆ ਅਤੇ ਉਸ ਨੇ ਆਪਣੇ ਪਿਓ ਤੋਂ ਬਦਲਾ ਲੈਣ ਲਈ ਘਰ ਜਾ ਕੇ ਰੌਲਾ ਪਾ ਦਿੱਤਾ ਕਿ ਮੇਰਾ ਪਿਓ ਮਰ ਗਿਆ ਹੈ। ਪਿੰਡ ਦੇ ਸਾਰੇ ਲੋਕ ਇਕੱਠੇ ਹੋ ਗਏ ਤੇ ਉਸ ਦੀ ਮਾਂ ਨੇ ਵੀ ਰੋਣਾ-ਪਿੱਟਣਾ ਸ਼ੁਰੂ ਕਰ ਦਿੱਤਾ। ਲੋਕ ਮੁਰਦੇ ਨੂੰ ਲੈ ਕੇ ਆਉਣ ਲਈ ਮੰਜਾ ਆਦਿ ਲੈ ਕੇ ਖੇਤਾਂ ਵਿੱਚ ਆ ਗਏ ਤੇ ਜਦ ਉਹਨਾਂ ਵੇਖਿਆ ਕਿ ਮੁੰਡੇ ਦਾ ਪਿਓ ਤਾਂ ਹਲ ਵਾਹੁਣ ਡਿਆ ਹੈ ਤਾਂ ਉਹ ਬੜੇ ਸ਼ਰਮਿੰਦੇ ਹੋਏ। ਉੱਧਰ ਮੁੰਡੇ ਨੇ ਆਪਣੀ ਭੈਣ ਨੂੰ ਸੁਨੇਹਾ ਭੇਜ ਦਿੱਤਾ ਕਿ ਮੇਰਾ ਵਿਆਹ ਹੈ ਤੇ ਉਹ ਚੰਗੇ ਗਹਿਣੇ ਕੱਪੜੇ ਪਾ ਕੇ ਆਵੇ। ਜਦ ਉਹ ਉਸ ਦੀ ਭੈਣ ਆਈ ਤਾਂ ਮੁੰਡਾ ਉਸ ਨੂੰ ਰਸਤੇ ਵਿੱਚ ਜਾ ਮਿਲਿਆ ਤੇ ਰੋਂਦਾ ਹੋਇਆ ਕਹਿਣ ਲੱਗਾ ਕਿ ਭੈਣ, ਤੂੰ ਵਿਆਹ 'ਤੇ ਆਈ ਐਂ, ਇੱਧਰ ਆਪਣਾ ਪਿਓ ਮਰ ਗਿਆ ਹੈ। ਉਸ ਦੀ ਭੈਣ ਉੱਚੀ-ਉੱਚੀ ਧਾਹਾਂ ਮਾਰ ਕੇ ਰੋਣ ਲੱਗ ਪਈ। ਉਸ ਨੇ ਸਾਰੇ ਗਹਿਣੇ ਲਾਹ ਕੇ ਮੁੰਡੇ ਨੂੰ ਫੜਾ ਦਿੱਤੇ ਤੇ ਕਿਹਾ, ਤੂੰ ਇਹ ਗਹਿਣੇ ਰੱਖ, ਮੈਂ ਹੁਣ ਅਫ਼ਸੋਸ ਕਰਨ ਜਾਣਾ ਹੈ, ਇਹ ਗਹਿਣੇ ਪਾਏ ਚੰਗੇ ਨਹੀਂ ਲੱਗਦੇ। ਇੰਨਾ ਕਹਿ ਕੇ ਕੁੜੀ ਪਿੰਡ ਨੂੰ ਤੁਰ ਗਈ ਤੇ ਮੁੰਡਾ ਗਹਿਣੇ ਲੈ ਕੇ ਦੌੜ ਗਿਆ। ਕੁੜੀ ਜਦ ਘਰ ਆਈ ਤਾਂ ਉਸ ਨੇ ਦੇਖਿਆ ਕਿ ਸਭ ਸੁੱਖ-ਸਾਂਦ ਹੈ। ਉੱਧਰ ਮੁੰਡਾ ਜਦ ਕਿੰਨੀ ਦੂਰ ਚਲਾ ਗਿਆ ਤਾਂ ਉਸ ਨੂੰ ਰਸਤੇ ਵਿੱਚ ਇੱਕ ਘੋੜੀ ਵਾਲਾ ਆਦਮੀ ਮਿਲਿਆ। ਘੋੜੀ ਵਾਲਾ ਉਸ ਨੂੰ ਪੁੱਛਣ ਲੱਗਾ ਕਿ ਮੁੰਡਿਆ, ਤੇਰਾ ਨਾਮ ਕੀ ਹੈ? ਮੁੰਡੇ ਨੇ ਜਵਾਬ ਦਿੱਤਾ ਕਿ ਮੇਰਾ ਨਾਮ ਕੱਲ੍ਹ ਦੁਪਹਿਰ ਹੈ। ਉਹ ਆਦਮੀ ਨੇ ਕਿਹਾ, ਚੰਗਾ, ਤੂੰ ਮੇਰੀ ਘੋੜੀ ਦਾ ਧਿਆਨ ਰੱਖੀਂ, ਮੈਂ ਜ਼ਰਾ ਪਿਸ਼ਾਬ ਕਰ ਲਵਾਂ। ਮੁੰਡੇ ਨੇ ਕਿਹਾ, ਚੰਗਾ। ਉਹ ਆਦਮੀ ਮੁੰਡੇ ਨੂੰ ਘੋੜੀ ਫੜਾ ਕੇ ਆਪ ਪਿਸ਼ਾਬ ਕਰਨ ਚਲਾ ਗਿਆ। ਮੁੰਡੇ ਨੇ ਮਾਰੀ ਘੋੜੀ ਉੱਪਰ ਪਲਾਕੀ ਤੇ ਘੋੜੀ ਲੈ ਕੇ ਦੌੜ ਗਿਆ। ਉੱਧਰ ਉਸ ਆਦਮੀ ਨੇ ਉੱਚੀ-ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਕੱਲ੍ਹ ਦੁਪਹਿਰ ਮੇਰੀ ਘੋੜੀ ਲੈ ਗਿਆ, ਕੱਲ੍ਹ ਦੁਪਹਿਰ ਮੇਰੀ ਘੋੜੀ ਲੈ ਗਿਆ। ਲੋਕ ਇਕੱਠੇ ਹੋ ਕੇ ਹੋਏ ਤੇ ਉੱਚੀ-ਉੱਚੀ ਹੱਸਣ ਲੱਗ ਪਏ ਕਿ ਘੋੜੀ ਤੇਰੀ ਕੋਈ ਕੱਲ੍ਹ ਦੁਪਹਿਰ ਦੀ ਲੈ ਗਿਆ ਤੇ ਤੂੰ ਹੁਣ ਰੌਲਾ ਪਾਉਂਦਾ ਫਿਰਦਾ ਏਂ। ਉਸ ਆਦਮੀ ਨੇ ਬਥੇਰਾ ਜ਼ੋਰ ਲਗਾ ਕੇ ਉਹਨਾਂ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੂੰ ਲੋਕਾਂ ਉਸਨੂੰ ਪਾਗਲ ਸਮਝ ਕੇ ਉਸਦੀ ਗੱਲ ਵੱਲ ਕੋਈ ਧਿਆਨ ਹੀ ਨਾ ਦਿੱਤਾ। ਮੁੰਡਾ ਘੋੜੀ ਦੌੜਾਉਂਦਾ ਇੱਕ ਪੁਲ ਦੇ ਪਾਸ ਪਹੁੰਚਿਆ ਤੇ ਉੱਥੇ ਇੱਕ ਬੁੱਢੀ ਆਪਣੀ ਕੁੜੀ ਨਾਲ ਬੈਠੀ ਹੋਈ ਸੀ। ਬੁੱਢੀ ਨੇ ਮੁੰਡੇ ਨੂੰ ਪੁੱਛਿਆ ਕਿ ਤੇਰਾ ਨਾਮ ਕੀ ਹੈ? ਤਾਂ ਮੁੰਡੇ ਨੇ ਬੁੱਢੀ ਨੂੰ ਕਿਹਾ ਕਿ ਮੇਰਾ ਨਾਮ ਘਰ ਜੁਆਈ ਹੈ। ਬੁੱਢੀ ਨੇ ਕਿਹਾ, ਅਸੀਂ ਦੋਵੇਂ ਮਾਵਾਂ-ਧੀਆਂ ਬੜੀ ਦੂਰੋਂ ਤੁਰ ਕੇ ਆਈਆਂ ਹਾਂ। ਮੇਰੀ ਧੀ ਥੱਕ ਗਈ ਹੈ, ਇਸ ਲਈ ਤੂੰ ਮੇਰੀ ਧੀ ਨੂੰ ਥੋੜ੍ਹੀ ਦੂਰ ਤੱਕ ਘੋੜੀ ਉੱਪਰ ਬਿਠਾ ਲੈ, ਮੈਂ ਤੇਰੇ ਨਾਲ ਨਾਲ-ਨਾਲ ਤੁਰੀ ਆਉਂਦੀ ਆਂ। ਮੁੰਡੇ ਨੇ ਕਿਹਾ, ਚੰਗਾ। ਬੁੱਢੀ ਨੇ ਆਪਣੀ ਧੀ ਨੂੰ ਮੁੰਡੇ ਦੇ ਮਗਰ ਘੋੜੀ ਉੱਪਰ ਚੜ੍ਹਾ ਦਿੱਤਾ ਤਾਂ ਮੁੰਡਾ ਘੋੜੀ ਭਜਾ ਕੇ ਲੈ ਗਿਆ। ਬੁੱਢੀ ਲੱਗੀ ਰੌਲਾ ਪਾਉਣ, ਘਰ ਜੁਆਈ ਮੇਰੀ ਕੁੜੀ ਲੈ ਗਿਆ, ਘਰ ਜੁਆਈ ਮੇਰੀ ਕੁੜੀ ਲੈ ਗਿਆ। ਲੋਕ ਇਕੱਠੇ ਹੋ ਕੇ ਕਹਿੰਦੇ ਬੁੱਢੀ ਨੂੰ ਪੁੱਛਣ ਲੱਗੇ ਕਿ ਕੀ ਗੱਲ ਹੋਈ ਐ? ਤਾਂ ਬੁੱਢੀ ਨੇ ਕਿਹਾ, ਘਰ ਜੁਆਈ ਮੇਰੀ ਕੁੜੀ ਲੈ ਗਿਆ ਤੇ ਲੋਕ ਹੱਸਣ ਲੱਗੇ। ਉਹਨਾਂ ਕਿਹਾ, ਮਾਈ, ਕਿਹੜਾ ਕੋਈ ਓਪਰਾ ਲੈ ਗਿਆ, ਤੂੰ ਐਵੇਂ ਰੌਲਾ ਪਾਉਣ ਡਈ ਏਂ। ਬੁੱਢੀ ਨੇ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਲੋਕ ਉਸਨੂੰ ਕਮਲੀ ਸਮਝਦੇ ਰਹੇ। ਮੁੰਡੇ ਨੇ ਉਹ ਗਹਿਣੇ ਉਸ ਕੁੜੀ ਨੂੰ ਪੁਆ ਦਿੱਤੇ ਤੇ ਆਪਣੀ ਵਹੁਟੀ ਬਣਾ ਕੇ ਘਰ ਲੈ ਲੈ ਗਿਆ। ਉਸਦੀ ਮਾਂ ਮੁੰਡੇ ਨੂੰ ਤੇ ਨੂੰਹ ਨੂੰ ਵੇਖ ਕੇ ਬੜੀ ਖੁਸ਼ ਹੋਈ। ਰੱਬ ਰਾਖਾ।